ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਡਏ ਆ ਘਰ ਦੀਆਂ ਸਫਾਈਆਂ ਕਰਨ, ਤੇ ਅੱਜ ਵੀਡੀਓ ਨਹੀਂ ਬਣਨੀ, ਤੇ ਮੈਂ ਕਿਹਾ ਇੱਕ ਵਾਰੀ ਸਾਰਾ ਇੱਕ ਵਾਰੀ ਚੰਗੀ ਤਰ੍ਹਾਂ ਘਰ ਸਾਫ਼ ਕਰ ਲਈਏ। ਫਿਰ ਇਹ ਵੀ ਫਿਰ ਦੋ ਦਿਨ ਲੰਘ ਜਾਂਦੇ, ਥੋੜੀ ਬਹੁਤੀ ਵੀ ਸਫਾਈ ਕਰ ਲਈਏ ਨਾ ਤੇ ਫਿਰ ਟਾਈਮ ਲੰਘ ਜਾਂਦਾ। ਤੇ ਅੱਜ ਆਪਾਂ ਆਪਣੀ ਪਾਰਕ ਦੀ ਸਫਾਈ ਕਰਨ ਡਏ ਆ। ਉਦਾਂ ਤਾਂ ਮਾਲੀ ਕਰ ਜਾਂਦਾ ਵਾ, ਪਰ ਫਿਰ ਵੀ ਥੋੜਾ ਬਹੁਤਾ ਆਪ ਨੂੰ ਵੀ ਹੱਥ ਮਾਰਨਾ ਹੀ ਪੈ ਜਾਂਦਾ।
ਤੇ ਦੂਜੀ ਗੱਲ ਇਹ ਆ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੂਜੀ ਗੱਲ ਇਹ ਆ ਵੀ ਅੱਜ ਆਪਾਂ ਤੁਹਾਨੂੰ ਕੁਝ ਆਪਣੇ ਘਰ ਦੇ ਕੰਮ ਵਿਖਾਵਾਂਗੇ ਜਿਹੜੇ Daily routine 'ਚ ਸਾਨੂੰ ਕਰਨੇ ਪੈਂਦੇ ਆ। ਜਿੱਦਾਂ ਚਲੋ ਅੱਜ ਸਫਾਈ ਸਫਾਈ ਚਲੋ ਡੇਲੀ ਕਰਦੇ ਆ, ਪਰ ਅੱਜ ਕੁਝ ਜ਼ਿਆਦਾ ਸੀਰੀਅਸ ਹੋਏ ਆ ਵੀ ਇੱਧਰ ਉੱਧਰ ਜ਼ਿਆਦਾ ਹੋ ਜੂਗੀ।
ਪਤਾ ਕੀ ਆ, ਰੋਜ਼ ਕਿਸੇ ਵੇਲੇ ਥੋੜੀ ਘੱਟ ਵੀ ਹੁੰਦੀ ਹੈ, ਤੇ ਚਲੋ ਕਿਤੇ ਦੂਜੇ ਤੀਜੇ ਦਿਨ ਇੱਕ ਵਾਰੀ ਚੱਜ ਨਾਲ ਸਫਾਈ ਕਰ ਲਈਏ ਤੇ ਫਿਰ ਥੋੜੀ ਵੀ ਕਰ ਲਈਏ ਤੇ ਟਾਈਮ ਲੰਘ ਜਾਂਦਾ।
ਤੇ ਪਵਿੱਤਰ ਨੇ ਡਿਮਾਂਡ ਕੀਤੀ ਵੀ ਇੱਕ ਵਲੋਗ ਬਣਾ ਕੇ ਭੇਜੋ ਤੁਸੀਂ ਆਪਣੇ ਕੰਮਕਾਰ ਕਰਦਿਆਂ ਦਾ, ਤੇ ਜਿਹਦੇ ਵਿੱਚ ਮੈਨੂੰ ਆਪਣੀਆਂ ਫਸਲਾਂ ਵਿਖਾਓ। ਉਹਨਾਂ ਨੂੰ ਅੱਜ ਸਾਰੀਆਂ ਫਸਲਾਂ ਵਿਖਾਉਣੀਆਂ, ਸਬਜ਼ੀ ਵਿਖਾਉਣੀ ਆ, ਤੇ ਆਜੋ ਤੁਹਾਨੂੰ ਵੀ ਵਿਖਾਉਂਦੇ ਆ। ਤੁਸੀਂ ਇਹਨਾਂ ਨੂੰ ਵੇਖ ਲਓ ਵੀ ਇਹ ਕੰਮ ਕਰਨ ਡਏ ਆ। ਤੇ ਮੱਝਾਂ
ਤੇ ਇੱਧਰ ਇੱਕ ਵਾਰੀ ਸਾਰੇ ਵੇਖੋ ਕਿ ਆ ਫੁੱਲ ਫਲ ਲਾਏ ਆ, ਕੀ ਸੋਹਣੇ ਲੱਗਣ ਡਏ ਆ। ਤੇ ਆਪਾਂ ਚੌਵੀ ਘੰਟੇ ਬਸ ਇਸੇ ਕੰਮ ਵਿੱਚ ਹੀ ਰਹਿੰਦੇ ਆ ਵੀ ਚੱਲ ਥੋੜਾ ਬਹੁਤਾ ਹੱਥ ਹੁੱਥ ਮਾਰਦੇ ਰਹੀਦਾ।
ਤੇ ਆ ਵੇਖਿਓ ਕਿੱਦਾਂ ਦੇ ਲੱਗੇ ਫੁੱਲ, ਵਿੱਚ ਨਵੇਂ ਵੀ ਲਿਆ ਕੇ ਵਾਹਵਾ ਲਾਏ ਸੀ, ਤੇ ਉਹ ਕੁਝ ਉਧਰ ਵੀ ਰੱਖੇ ਦੂਜੇ ਪਾਸੇ ਵੀ, ਆ ਵੀ ਵਿਖਾ ਲਓ। ਤੇ ਅੱਜ ਮੈਂ ਤੁਹਾਨੂੰ ਆਪਣੀਆਂ ਮੱਝਾਂ ਵਿਖਾਉਣਾ ਵਾ। ਮੱਝਾਂ ਦੀਆਂ ਧਾਰਾਂ ਧੁਰਾਂ ਕੱਢ ਲਈਆਂ ਵਾ, ਸਾਰਾ ਕੰਮ ਟਿੱਚ ਕਰ ਲਿਆ ਵਾ। ਤੇ ਹੁਣ ਆਪਾਂ ਮੱਝਾਂ ਵਾਲੇ ਪਾਸਿਓਂ ਵਿਹਲੇ ਆ, ਸ਼ਾਮ ਨੂੰ ਇਹਨਾਂ ਨੂੰ ਪੱਠੇ ਪਾਉਣੇ ਆ ਤਿੰਨ ਕੁ ਵਜੇ, ਉਦੋਂ ਤੱਕ ਇੱਧਰ ਕੋਈ ਕੰਮ ਨਹੀਂ ਹੈਗਾ। ਆਹ ਵੇਖੋ ਮੱਝਾਂ ਦੀਆਂ ਧਾਰਾਂ ਕੱਢ ਕੇ ਸਾਰੇ ਕੰਮ ਕਰਕੇ, ਤੇ ਮੱਝਾਂ ਵੀ ਹੁਣ ਰੈਸਟ ਤੇ ਆ ਸਾਰੀਆਂ ਇਸ ਵੇਲੇ। ਉਹ ਇੱਕ ਮੱਝ ਦੇ ਪੱਠੇ ਬਾਹਰ ਸੁੱਟ ਦਿੱਤੇ ਆ, ਰੱਜੀ ਆ ਜ਼ਿਆਦਾ ਤਾਂ ਕਰਕੇ ਹਨਾ। ਤੇ ਆਜੋ ਹੁਣ ਮੈਂ ਲੱਗਾ ਪੱਠੇ ਵੱਢਣ, ਉਹ ਵੀ ਵੀਡੀਓ ਬਣਾਉਂਦੇ ਆ, ਨਾਲੇ ਤੁਹਾਨੂੰ ਸਬਜ਼ੀ ਵਿਖਾਉਂਦੇ ਆ। ਚੱਲੀਏ ਜਰਾ ਕੁ, ਆਜੋ ਫਿਰ। ਚਲੋ ਮੈਂ ਕਰਾਉਂਦਾ ਆਪਣਾ ਪਹਿਲਾਂ, ਫਿਰ ਬਾਹਰ ਜਾਂਦੇ ਆ।
ਨਹੀਂ ਜੇ ਥੋੜਾ ਜਿਹਾ ਨਾਲ ਹੱਥ ਮਰਵਾ ਦੋ ਨਾ, ਇਹ ਆ ਵੀ ਛੇਤੀ ਹੋ ਜੂਗੀ।
ਆਹ ਕੱਢ ਦੇਣਾ ਬਾਹਰ।
ਜਿੰਨਾ ਮਰਜ਼ੀ ਉਹ ਕਰਕੇ ਜਾਂਦਾ ਵੀ ਹੈ ਨਾ ਇਹ ਕੰਮ ਸਫਾਈ ਦਾ, ਤੇ ਪਰ ਫਿਰ ਵੀ ਆਪ ਨਾ ਨਾ ਜਿੰਨਾ ਚਿਰ ਕੋਈ ਹੱਥ ਮਾਰੀਏ ਓਨਾ ਚਿਰ ਘਾਹ ਬੂਟ ਉੱਗ ਹੀ ਜਾਂਦਾ ਵਿੱਚ।
ਚਲੋ ਆਜੋ ਇੱਕ ਮਿੰਟ, ਆਜੋ ਵੀ ਆਜੋ।
ਆਹ ਸਾਡੇ ਕੋਲ ਦਸ ਕੁ ਮਰਲੇ ਜਗ੍ਹਾ ਜਿਹੜੀ ਹੈ, ਅਸੀਂ ਕਮਾਦ ਲਾਉਂਦੇ ਆ। ਜਿੱਦਾਂ ਹੁਣ ਗੁੜ ਆਪਣਾ ਸਾਰੇ ਸਾਲ ਦਾ ਹੈਗਾ ਵਧੀਆ, ਹਨਾ? ਤੇ ਚਾਹ ਆਪਾਂ ਗੁੜ ਦੀ ਪੀਂਦੇ ਸਾਰਾ ਪਰਿਵਾਰ। ਪਹਿਲਾਂ ਵੀ ਗੁੜ ਦੀ ਪੀਂਦੇ ਪਹਿਲਾਂ, ਪਰ ਮੁੱਲ ਲਈਦਾ ਸੀ। ਇਸ ਵਾਰੀ ਆਪਣਾ ਹੋ ਗਿਆ ਵਾ। ਹੁਣ ਅੱਗੇ ਇਹਨੂੰ ਫੇਰ ਸਾਂਭ ਲੈਣਾ ਵਾ, ਥੋੜਾ ਗੋਡੀ ਕਰਨ ਵਾਲੀ ਆ, ਤੇ ਫੇਰ ਆਪਣਾ ਅਗਲੇ ਸਾਲ ਦਾ ਫੇਰ ਗੁੜ ਬਣ ਜਾਊਗਾ ਗਾਂਹ ਵਾਸਤੇ।
ਪਰ ਪਰ ਮੈਂ ਤੁਹਾਨੂੰ ਇਹ ਵੀ ਗੱਲ ਦੱਸਦੀ, ਪਰ ਕਦੀ ਕਦੀ ਮੈਨੂੰ ਪਤਾ ਕੀ ਹੁੰਦਾ ਵਾ ਕਿ ਜੇ ਮੈਂ ਖੰਡ ਦੀ ਚਾਹ ਨਾ ਪੀਤੀ ਤੇ ਮੈਂ ਬਚਣਾ ਹੀ ਨਹੀਂ। ਕਦੀ ਕਦੀ ਦੂਜੇ ਚੌਥੇ ਦਿਨ ਮੈਂ ਥੋੜੀ ਜਿਹੀ ਬਣਾ ਕੇ ਵੇਖਦੀ।
ਪਰ ਮੈਨੂੰ ਇੱਕ ਥੋੜੀ ਜਿਹੀ ਗੈਸ ਜੀ ਦੀ ਪ੍ਰੋਬਲਮ ਹੁੰਦੀ ਸੀ, ਤੇ ਗੁੜ ਦੀ ਚਾਹ ਜਦੋਂ ਦੀ ਸਟਾਰਟ ਕੀਤੀ ਹੈ ਨਾ, ਉਦੋਂ ਦੀ ਬਿਲਕੁਲ ਐ ਬੰਦ ਹੋ ਗਈ ਆ।
ਤੇ ਆਓ ਹੁਣ ਸਬਜ਼ੀਆਂ ਬੀਜੀਆਂ ਜੀ,
ਤੇ ਬਾਕੀ ਸਬਜ਼ੀ ਦੀ ਆਓ ਤੁਹਾਨੂੰ ਵਿਖਾਈਏ ਵੀ ਆਹ ਸਾਰੀਆਂ ਸਬਜ਼ੀਆਂ ਅਸੀਂ ਘਰ ਦੀਆਂ ਬੀਜੀਆਂ। ਲਗਭਗ ਸਬਜ਼ੀਆਂ ਉੱਗ ਪਈਆਂ, ਲਾਗੇ ਕਰਕੇ ਵਿਖਾਓ। ਆਹ ਵੇਖੋ ਮੂਲੀਆਂ ਉੱਗੀਆਂ ਵਾ, ਧਨੀਆ, ਪਾਲਕ, ਭਿੰਡੀਆਂ। ਆਹ ਵੇਖੋ ਜੇ ਸਾਡਾ ਪੁਰਾਣਾ ਧਨੀਆ ਵੀ ਹੈਗਾ ਜੇ, ਅਸੀਂ ਕਾਫੀ ਵੱਢ ਕੇ ਸੁਕਾ ਵੀ ਲਿਆ। ਮੇਥੀ ਧਨੀਆ ਅਸੀਂ ਕਾਫੀ ਸੁਕਾ ਕੇ ਵੀ ਰੱਖ ਲਿਆ। ਤੇ ਇੱਧਰ ਆ ਜਾਓ, ਆਹ ਵੇਖੋ ਲਸਣ। ਫਿਰ
ਕਿਉਂਕਿ ਆਪਾਂ ਜਦੋਂ ਪਿਛਲੀ ਵਾਰੀ ਲਸਣ ਟੁੱਟਿਆ ਸੀ ਉਦੋਂ ਵੀ ਤੁਹਾਨੂੰ ਵਿਖਾ ਲਿਆ ਤੇ ਹੁਣ ਵੀ ਆਪਾਂ ਬੀਜਿਆ ਵਾ।
ਇੱਧਰ ਆਇਓ, ਆਹ ਵੇਖੋ ਜਿੱਦਾਂ ਕੱਦੂਆਂ ਦੇ ਬੂਟੇ, ਮਿਰਚਾਂ ਦੇ ਬੂਟੇ, ਬਤਾਊਆਂ ਦੇ ਸਾਰੇ ਉਹ ਅੱਗੇ ਤੱਕ ਸਬਜ਼ੀ ਲਾਤੀ ਆ। ਤੇ ਆਹ ਲਸਣ ਜਿਹੜਾ ਸਾਡੇ ਕੋਲ ਫੇਰ ਇੱਕ ਸਾਲ ਵਾਸਤੇ ਲਸਣ ਦਾ ਗਾਂ ਫੇਰ ਹੋ ਗਿਆ ਆਪਣਾ। ਆਹ ਵਿਖਾਓ ਇੱਧਰ ਨੂੰ, ਹਨਾ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਲਗਭਗ ਜਿਹੜੀ ਸਿਆਲ ਵਾਲੀ ਤੇ ਗਰਮੀਆਂ ਵਾਲੀ ਸਬਜ਼ੀ ਆ, ਅਸੀਂ ਆਪਣੀ ਤਿਆਰ ਕਰ ਲਈਦੀ ਆ। ਫੇਰ ਉਸ ਤੋਂ ਬਾਅਦ ਚ ਮੈਂ ਤੁਹਾਨੂੰ ਸਰੋਂ ਵੀ ਵਿਖਾਉਣਾ ਜਾ ਕੇ। ਹਰ ਸਾਲ ਆਪਾਂ ਸਰੋਂ ਵੀ ਬੀਜੀ ਦੀ ਆਪਣੇ ਖਾਣ ਪੀਣ ਜੋਗੀ। ਤੇਲ ਵੀ ਸਾਰਾ ਘਰ ਦਾ ਹੋ ਜਾਂਦਾ ਵਾ, ਦੁੱਧ ਵੀ ਘਰ ਦਾ, ਹਨਾ, ਤੇ ਸਬਜ਼ੀਆਂ ਵੀ ਘਰ ਦੀਆਂ, ਕਣਕ ਵੀ ਘਰ ਦੀ, ਚੌਲ ਵੀ ਘਰ ਦੇ। ਬਾਕੀ ਚੀਜ਼ਾਂ ਚਲੋ ਲੈਣੀਆਂ ਪੈਂਦੀਆਂ, ਹਨਾ।
ਤੇ ਆ ਜਾਓ ਇੱਧਰ ਨੂੰ ਅੱਗੇ ਵੀ।
ਤੇ ਉਧਰ ਅੱਗੇ ਆਇਓ, ਆਹ ਵੇਖੋ ਆਹ ਸਬਜ਼ੀਆਂ ਆਪਾਂ ਲਾਤੀਆਂ ਸਾਰੀਆਂ। ਵੀਹਾਂ ਦਿਨਾਂ ਦੇ ਵਿੱਚ ਵਿੱਚ ਸਾਡੀ ਸਾਰੀ ਸਬਜ਼ੀ ਤਿਆਰ ਹੋ ਜਾਣੀ ਆ। ਬਾਕੀ ਆ ਘਰ ਦੇ ਸਾਹਮਣੇ ਆ, ਘਰ ਵਿਖਾਇਓ ਸਾਹਮਣੇ। ਇਹ ਪੈਲੀ ਸਾਡੀ ਬਿਲਕੁਲ ਘਰ ਦੇ ਸਾਹਮਣੇ ਆ।
ਬਾਕੀ ਆ ਨਾਲ ਨਾਲ ਸਾਰਾ ਘਾਹ ਇੱਕ ਵਾਰੀ ਪੁੱਟੀ।
ਤੇ ਆਹ ਸਾਡਾ ਬਰਸਣ ਆ, ਆਇਓ ਇੱਧਰ ਆਇਓ। ਤੇ ਪਵਿੱਤਰ ਦੀ ਮੰਮੀ ਚੱਲ ਗਈ ਘਰ, ਉਹ ਕਹਿੰਦੇ ਮੈਂ ਹੁਣ ਘਰ ਦਾ ਕੰਮ ਕਰਨੀ ਜਾ ਕੇ, ਤੇ ਮੈਂ ਹੁਣ ਵੱਢਣੇ ਪੱਠੇ। ਇਹ ਆਪਣੀ Daily routine ਆ ਸਾਰੀ ਕੰਮ ਕਰਦੀ। ਤੇ ਮੈਂ ਤੁਹਾਨੂੰ ਕਣਕ ਦਾ ਰੰਗ ਵਿਖਾਵਾਂ, ਆਇਓ ਜਰਾ।
ਐ ਨੂੰ ਵਿਖਾ ਦਿਓ ਕਣਕ ਸਾਰੀ। ਆ ਵੀ ਕਣਕ ਆਪਣੀ ਆ ਪੈਲੀ, ਮਤਲਬ ਘਰ ਦੇ ਲਾਗੇ ਸਾਡੀ ਜਿਹੜੀ ਮੈਨੂੰ ਆਈ ਹੈ ਪੈਲੀ ਦੋਵੇਂ ਪਾਸੇ। ਆ ਵੇਖੋ ਕਿੱਡਾ ਵਧੀਆ ਵੇਂਦੇ ਵੇਂਦੇ ਲਾਲ ਜਿਹਾ ਰੰਗ ਸੁਨਹਿਰੀ ਜਿਹਾ ਹੋਈ ਜਾਣ ਡਿਆ। ਠੀਕ ਆ ਜੀ। ਬਾਕੀ ਇੱਧਰ ਵਿਖਾ ਦਿਓ ਸਾਰੀਆਂ ਫਸਲਾਂ। ਆਹ ਸਾਡੀ ਮੋਟਰ ਹੈ ਟਿਊਬ ਵਾਲਾ ਆਪਣਾ, ਇੱਧਰ ਆ ਜਾਓ। ਤੇ ਇਹ ਖਾਸ ਕਰਕੇ ਵੀਡੀਓ ਬਾਹਰ ਵਾਲਿਆਂ ਵਾਸਤੇ ਆ, ਜਿਹੜੇ ਬਾਹਰ ਦੀਆਂ ਕੰਟਰੀਆਂ 'ਚ ਬੈਠੇ ਉਹਨਾਂ ਵਾਸਤੇ ਆ ਕਿ ਉਹ ਆਪਣਾ ਪੰਜਾਬ ਦੀਆਂ ਫਸਲਾਂ ਕਿੱਦਾਂ ਦੀਆਂ ਵਾ ਵਿਖਾ ਦਿਓ ਇੱਕ ਵਾਰੀ ਐਂ ਦੀ ਘੁਮਾ ਕੇ ਸਾਰਾ, ਹਨਾ। ਤੇ ਬਾਕੀ ਤੁਹਾਨੂੰ ਮੈਂ ਪੱਠੇ ਵੱਢ ਲਾਂ ਥੋੜੇ ਜਿਹੇ, ਹੋਰ ਵੱਢਣੇ ਅਜੇ, ਤੇ ਫਿਰ ਮੈਂ ਤੁਹਾਨੂੰ ਸਰੋਂ ਵਿਖਾਉਣਾ ਜਾ ਕੇ ਆਪਣੀ। ਠੀਕ ਆ ਜੀ। ਤੇ ਕਿੱਦਾਂ ਦਾ ਵਲੋਗ ਲੱਗਾ ਤੇ ਦੱਸਿਓ, ਨਾਲੇ ਨਾਲੇ ਮੈਂ ਤੁਹਾਨੂੰ ਸਰੋਂ ਵਿਖਾਉਣਾ ਵਾ। ਆਪਣੇ ਤੇਲ ਦਾ ਵੀ ਪ੍ਰਬੰਧ ਪੂਰਾ ਸਾਲ ਦਾ, ਤੇ ਇੰਨਾ ਕੁ ਸਿਸਟਮ ਜਿਹੜਾ ਅਸੀਂ ਚਲਾ ਕੇ ਰੱਖਿਆ। ਬਾਕੀ ਨਾਲ ਵੀਡੀਓ ਵਾਡੀਓ ਬਣਾਈ ਦੀਆਂ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਤੇ ਹੁਣ ਮੈਂ ਵਿਹਲਾ ਹੋ ਕੇ ਤੇ ਬੀਜੀ ਲਾ ਕੇ ਬੈਠਾ ਘੜੀ, ਨਿੱਕਾ ਮੋਟਾ ਕੰਮ ਸਾਂਭ ਕੇ।
ਹਾਂ, ਮੈਂ ਵੀ ਦੁਪਹਿਰ ਤੇ ਨਿਕਲਿਆ ਨਹੀਂ ਜਾਂਦਾ, ਹੁਣ ਗਰਮੀ ਲੱਗਣ ਡਿਆ ਪਈ ਹੈ।
ਤੇ ਬੀਜੀ ਉਹ
ਤੇ ਮੈਂ ਵੀ ਆਖਿਆ ਹੁਣ ਮੈਂ ਵੀ ਚਲੋ ਦੋ ਮਿੰਟ ਫਿਰ ਤੁਰ ਆਵਾਂ।
ਪਵਿੱਤਰ ਕਹਿੰਦਾ ਸੀ ਵੀ ਤੁਸੀਂ ਮੈਨੂੰ ਆਪਣੀਆਂ ਫਸਲਾਂ ਵਿਖਾਓ, ਇੱਕ ਵਲੋਗ ਬਣਾ ਕੇ ਤੇ ਭੇਜੋ।
ਆਹੋ ਭਾਈ, ਜੀ ਤੇ ਕਰਦਾ ਹੀ ਹੈ।
ਤੇ ਮੈਂ ਕਿਹਾ ਚੱਲ ਪਾ ਦਿੰਨੇ ਆ।
ਨਹੀਂ, ਵਿਖਾ ਲਓ।
ਤੇ ਤੁਸੀਂ ਵੀ ਕਰ ਲਓ ਕੋਈ ਗੱਲ ਪਵਿੱਤਰ ਨਾਲ ਕਰਨੀ ਤੇ।
ਤੇ ਕਮਾਦ ਗੋਡ ਦਾ ਵੀ ਪਾ ਲਓ।
ਉਹ ਨਹੀਂ ਕਮਾ ਤੇ ਉਹ ਬੰਦਾ ਗੋਡਣ ਡਿਆ ਵਾ।
ਉਹ ਜਣ ਉਹ ਵੀ ਪਾ ਲਓ ਚਲੋ।
ਤੁਸੀਂ ਆਪਣੀ ਗੱਲ ਦੱਸੋ ਪਵਿੱਤਰ ਨੂੰ, ਤੁਹਾਡੀ ਵੀਡੀਓ ਬਣ ਰਹੀ ਆ, ਵੀ ਕੀ ਕਹਿਣਾ ਚਾਹੁੰਦੇ ਆ?
ਮੈਂ ਤੇ ਇਹੋ ਕਹਿਣਾ ਚਾਹੁੰਦੀ ਹਾਂ ਵੀ ਚਲੋ ਮਹਾਰਾਜ ਰਾਜੀ ਰੱਖੇ, ਆਪਣੀ ਕਮਾਈ ਕਰਨ ਗਿਆ ਕਰੇ।
ਹੂੰ ਅੱਛਾ, ਹੋਰ?
ਹਾਂ, ਉੱਦਾਂ ਮਿਲਣ ਨੂੰ ਜੀ ਕਰਦਾ ਵਾ, ਪਰ ਚਲੋ ਹੁਣ ਕੋਈ ਗੱਲ ਨਹੀਂ, ਦੂਰਾਂ ਦੇ ਕੰਮ ਨੇ ਆਏ।
ਹੂੰ ਤੁਸੀਂ ਜਾਣਾ ਵਾ ਕੈਨੇਡਾ, ਘੱਲੀਏ ਤੁਹਾਨੂੰ?
ਹਾਂ, ਮੈਂ ਕਿੱਥੇ ਜਾਣ ਡਈ ਆ।
ਕਿਉਂ?
ਘੱਲ ਦੇ ਫਿਰ।
ਮੇਰੇ ਨਾਲ ਹੀ ਚੱਲ ਜਿਓ, ਇਕੱਠੇ ਚੱਲ ਜਾਂਗੇ ਤਿੰਨੇ ਜਾਣੇ, ਪਵਿੱਤਰ ਦੀ ਮਾਂ ਤੇ ਮੈਂ ਤੇ ਤੁਸੀਂ।
ਚੰਗਾ। ਚੰਗਾ।
ਹੂੰ ਅਸੀਂ ਮੁੜ ਕੇ ਆ ਜਾਂਗੇ, ਤੁਸੀਂ ਰਹਿ ਪਿਓ।
ਚੰਗਾ ਜੀ, ਖੜ ਖੜੋਗੇ ਤੇ ਆ ਜਾਵਾਂਗੇ, ਚੱਲ ਜਾਂਗੇ।
ਨਹੀਂ ਖੜਨੋਂ ਅਸੀਂ ਕਿਹੜਾ ਰਸਤਾ ਤੁਹਾਨੂੰ ਚੁੱਕ ਕੇ ਖੜਨਾ, ਜਹਾਜ਼ 'ਤੇ ਬਹਿ ਕੇ ਜਾਣਾ ਤੁਸੀਂ।
ਹਾਂ, ਨਹੀਂ, ਜਿੱਦਾਂ ਮੈਂ ਹੁਣ ਵਾ ਨਾ, ਹੁਣ ਦਵਾਈ ਖਾਧੀ ਹੈ, ਵੀਹ ਦਿਨ ਦਵਾਈ ਖਾਧੀ ਹੈ।
ਤੇ ਜਿਹੜੇ ਹੋਰ ਵੀ ਮਾਵਾਂ ਦੇ ਪੁੱਤ ਗਏ ਉਹਨਾਂ ਨੂੰ ਵੀ ਕਹੋ ਵੀ ਤੁਸੀਂ ਵੀ ਕੰਮ ਕਰੋ, ਤਗੜੇ ਹੋ ਗਏ ਹਨਾ।
ਹਾਂ, ਮੈਂ ਤਾਂ ਆਹੁੰਦੀ ਹਾਂ ਮਹਾਰਾਜ ਜਿਹੜੇ ਜਿਹੜੇ ਗਏ ਨੇ ਵਿਚਾਰੇ, ਸਭ ਲੋਕਾਂ ਦੇ ਰਾਜੀ ਰਹਿਣ ਤੇ ਕਮਾਈ ਕਰਨ ਬਹੁਤੀ ਬਹੁਤੀ, ਤੇ ਘਰ ਦੇ ਵੀ ਸੌਖੇ ਤੇ ਆਪ ਵੀ ਉਹ ਵਿਚਾਰੇ ਸੌਖੇ ਤੇ ਵੱਡੀਆਂ ਉਮਰਾਂ ਹੋਣ।
ਹੂੰ ਤੇ ਮਾਂ ਪਿਓ ਨੂੰ ਪੈਸੇ ਵੀ ਘੱਲਿਆ ਕਰਨ ਹਨਾ।
ਹੋਰ ਘੱਲਣ ਕੇ ਮਾਂ ਪਿਓ ਨੂੰ, ਮਾਂ ਪਿਓ ਤਾਂ ਇਸੇ ਕਰਕੇ ਤੇ ਘੱਲਦਾ ਵਾ।
ਹੁਣ ਜੀ ਕਰਦਾ ਪਵਿੱਤਰ ਦਾ ਵਿਆਹ ਕਰ ਲਈਏ?
ਕਰਦਾ ਤੇ ਹੈ ਵਾ, ਹੁਣ ਤੁਹਾਡੀ ਮਰਜ਼ੀ ਹੈ ਨਾ।
ਨਹੀਂ ਹੁਣ ਆਊਗਾ ਤੇ ਤਾਂ ਹੀ ਆ।
ਆਹੋ, ਆਏਗਾ ਤੇ ਫੇਰ ਹੀ ਹੈ ਨਾ।
ਹੂੰ
ਆਏਗਾ ਤੇ ਫੇਰ ਸੁੱਖ ਨਾਲ ਹੋਣਾ।
ਚੱਲ ਮੈਂ ਤੁਸੀਂ ਕਰੋ ਰੈਸਟ ਜਰਾ ਕੁ, ਤੇ ਮੈਂ ਉਧਰੋਂ ਸਰੋਂ ਦਾ ਇੱਕ ਕਲਿੱਪ ਬਣਾ ਲਿਆਵਾਂ।
ਉਹ ਕਹਿੰਦੇ ਮੈਨੂੰ ਸਰੋਂ ਵੀ ਵਿਖਾਇਓ। ਤੇ ਠੀਕ ਆ ਜੀ, ਫਿਰ ਮੈਂ ਤੁਹਾਨੂੰ ਆਪਣੀ ਸਰੋਂ ਵੀ ਵਿਖਾਉਣਾ ਵਾ। ਹੈਂ, ਤੇ ਇਹ ਤੁਹਾਡੇ ਸਾਰਿਆਂ ਵਾਸਤੇ ਆ ਜਿੰਨੇ ਬਾਹਰ ਹੋ ਤੁਸੀਂ। ਤੇ ਵੇਖਿਓ ਵਲੋਗ, ਪੰਜਾਬ ਦੀਆਂ ਬਹਾਰਾਂ, ਪੰਜਾਬ ਦੀ ਕੁਦਰਤ ਕਿੱਦਾਂ ਚੱਲ ਰਹੀ ਆ, ਹਨਾ। ਤੇ ਫਸਲਾਂ ਵੇਖ ਵੇਖ ਮਨ ਖੁਸ਼ ਹੁੰਦਾ। ਹੁਣ ਜਿੱਦਾਂ ਕਣਕਾਂ ਲਾਲ ਹੋਣ ਡਈਆਂ ਵਾ, ਸਰੋਂ ਵੀ ਦਸਾਂ ਕੁ ਦਿਨਾਂ ਨੂੰ ਵੱਢਣ ਵਾਲੀ ਆ। ਚਲੋ ਮੈਂ ਚੱਲਦਾ ਵਿਖਾਉਣਾ ਤੁਹਾਨੂੰ, ਉਹ ਪਿੰਡ ਤੋਂ ਦੂਜੇ ਪਾਸੇ ਆ। ਮੈਂ ਬੀਜੀ ਆਇਆ ਜੀ ਇੱਕ ਮਿੰਟ।
ਨਹੀਂ, ਮੈਂ ਤੇ ਜਰਾ ਫਿਰਨਾ ਮੈਂ।
ਚਲੋ ਤੁਸੀਂ ਇੱਥੇ ਰੈਸਟ ਕਰੋ, ਅੰਦਰ ਅੰਦਰ ਘੁੰਮ ਘਾਮ ਲਓ, ਮੈਂ ਆ ਗਿਆ। ਹੈਂ, ਜਸਵਿੰਦਰ ਜਾਣਾ ਤੂੰ?
ਕੋਈ ਨੀ, ਕੁੜੀ ਵੀ ਜਾਣਾ।
ਚਲੋ ਮੈਂ ਆ ਗਿਆ।
ਜਾਓ ਫਿਰ ਕਰੋ।
ਇਹ ਹੈ ਜੀ ਸਾਡੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਸਾਰਿਆਂ ਤੇ। ਨਵੀਂ ਬਿਲਡਿੰਗ ਬਣ ਰਹੀ ਸਾਡੇ ਪਿੰਡ ਗੁਰਦੁਆਰਾ ਸਾਹਿਬ ਦੀ। ਪਹਿਲੀ ਬਿਲਡਿੰਗ ਜਿਹੜੀ ਤੁਸੀਂ ਵੇਖੀ ਹੋਣੀ ਸ਼ਾਇਦ ਕਿਸੇ ਵਲੋਗ 'ਚੋਂ, ਢਾਹਤੀ ਸਾਰੀ ਤੇ ਬਹੁਤ ਵਧੀਆ ਹਾਲ ਬਣਿਆ ਤੇ ਉੱਪਰ ਬਣੂਗਾ ਫੇਰ। ਤੇ ਆਜੋ ਮੈਂ ਤੁਹਾਨੂੰ ਸਰੋਂ ਵਿਖਾਉਣਾ ਆਪਣੀ। ਇਹ ਜੀ ਆਪਣੀ ਸਰੋਂ, ਆ ਜਾਓ। ਮੈਂ ਕਿਹਾ ਤੁਹਾਨੂੰ ਅੱਜ ਨੈਚੁਰਲ ਚੀਜ਼ਾਂ ਵਿਖਾਈਏ ਆਪਣੀਆਂ, ਜਿੱਦਾਂ ਫਸਲਾਂ ਦੀ, ਤਾਂ ਵਲੋਗ ਬਣਾਉਣ ਡਏ ਆ। ਬਾਕੀ ਚਲੋ ਹੋਰ ਵਲੋਗ ਨਿੱਕੇ ਮੋਟੇ ਬਣਦੇ ਰਹਿੰਦੇ ਆ। ਇਹ ਸਰੋਂ ਆਪਣੀ ਮਤਲਬ ਦਸ ਕੁ ਦਿਨ ਤੱਕ ਵੱਢੀ ਜਾਣੀ ਹੈ ਤੇ ਆਪਣਾ ਤੇਲ ਪਾਣੀ ਦਾ ਪੂਰਾ ਪ੍ਰਬੰਧ ਹੋ ਜਾਣਾ। ਸਾਰੇ ਘੁਮਾ ਕੇ ਵਿਖਾ ਦਿਓ, ਕਾਫੀ ਗਾਂਹ ਤੱਕ ਵਾ। ਠੀਕ ਆ ਜੀ, ਤੇ ਇਧਰ ਦਾ ਵਿਊ ਵਿਖਾ ਦਿਓ ਸਾਰਾ। ਇਹ ਸਾਡੇ ਪਿੰਡ ਦੀ ਹੈਗੀ ਜੀ ਚੜ੍ਹਦੀ ਸਾਈਡ, ਤੇ ਆਪਾਂ ਹੈਗੇ ਆ ਪਿੰਡ ਤੋਂ ਦੱਖਣ ਸਾਈਡ, ਜਿੱਧਰ ਸਾਡਾ ਘਰ ਆ। ਇਹ ਚੜ੍ਹਦੀ ਸਾਈਡ ਆ, ਇੱਧਰ ਵੀ ਸਾਡੀ ਜ਼ਮੀਨ ਹੈਗੀ ਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਆ।